ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਰੋਪੜ ਮੰਡੀ, ਜੋ ਕਿ ਇੱਥੇ ਬਲਦਾਂ ਦੀ ਮੰਡੀ ਲੱਗਦੀ ਹੈ। ਇੱਕ ਆ ਦਰਗਾਹ ਹੈ ਨਗੱਜੇ ਪੀਰ ਦੀ ਆ ਉਰੇ, ਇੱਕ ਦਰਗਾਹ ਉਰੇ ਆਹ, ਇਹਦੇ ਕੋਲ ਆਹ ਮੰਡੀ ਹੈ ਤੇ ਇੱਧਰਲੇ ਪਾਸੇ ਮੰਦਿਰ ਆ ਸਾਹਮਣੇ। ਇਹ ਰੋਪੜ ਤੋਂ ਰੋਡ ਆ ਰਹੀ ਹੈ ਜਿਹੜੀ ਅਨੰਦਪੁਰ ਸਾਹਿਬ ਨੂੰ ਜਾ ਰਹੀ ਹੈ। ਇੱਧਰਲੇ ਪਾਸੇ ਮੰਦਿਰ ਆ, ਸਿੱਧੀ ਅਨੰਦਪੁਰ ਸਾਹਿਬ ਨੂੰ ਜਾ ਰਹੀ ਹੈ। ਇਹ ਦਰਗਾਹ, ਇੱਥੇ ਇਹ ਮੰਡੀ ਲੱਗਦੀ ਹੈ। ਤੁਹਾਨੂੰ ਮੈਂ ਦਿਖਾਉਣਾ ਅੱਜ ਮੰਡੀ ਦੇ ਵਿੱਚ ਤੇ ਬਲਦ ਬੱਚੇ ਲੈ ਕੇ ਪਹੁੰਚ ਰਹੇ ਆ। ਦੇਖੋ, ਇੱਥੇ ਪਰਚੀ ਕੱਟੀ ਜਾਂਦੀ ਆ ਤੇ ਇੱਧਰ ਮੰਡੀ ਲੱਗਣੀ ਸ਼ੁਰੂ ਹੋ ਗਈ ਆ। ਦੇਖ ਲਓ, ਆਹ ਇੱਦਾਂ ਬੱਚੇ ਆ ਰਹੇ ਆ ਸਿਰੇ ਤੱਕ। ਹਰ ਇੱਕ ਤਰ੍ਹਾਂ ਦਾ ਬੱਚਾ ਤੁਹਾਨੂੰ ਉਰੇ ਬਲਦ ਮਿਲੂਗਾ, ਛੋਟੇ ਲੈ ਕੇ ਵੱਡਾ। ਦੇਖ ਲਓ ਲਓ ਮੰਡੀ ਦੇ ਵਿੱਚ ਰੌਣਕ ਲੱਗਣੀ ਸ਼ੁਰੂ ਹੋ ਗਈ। ਤੇ ਇੱਧਰਲੇ ਪਾਸੇ ਇਹਨਾਂ ਵਾਸਤੇ ਜੋ ਵੀ ਸਮਾਨ ਆਪਣਾ ਪਾਇਆ ਜਾਂਦਾ ਨਾ, ਇੱਕ ਦੁਕਾਨ ਤਾਂ ਉਰੇ ਲੱਗੀ ਵੀ ਹੈ ਆਹ। ਇਹਦੇ ਵਿੱਚ ਹਰ ਇੱਕ ਸਮਾਨ ਤੁਹਾਨੂੰ ਇੱਥੇ ਮਿਲੂਗਾ ਪਸ਼ੂ ਦੇ ਪਾਉਣੇ ਵਾਲਾ, ਬੱਚੇ ਬਲਦ ਹੋਵੇ ਚਾਹੇ ਗਾਂ ਮੱਝ ਕੋਈ ਵੀ ਹੋਵੇ, ਤੇ ਹਰ ਇੱਕ ਚੀਜ਼ ਉਰੇ ਪਈ ਆ। ਦੇਖ ਲਓ, ਤੁਸੀਂ ਦੇਖ ਸਕਦੇ ਆ। ਤੇ ਬਾਈ ਜੀ ਬੈਠੇ ਨੇ ਉੱਧਰ, ਤੇ ਇੱਧਰ ਬੱਚਾ ਛੋਟੇ ਲੈ ਕੇ ਵੱਡੇ ਤੱਕ ਤੁਹਾਨੂੰ ਇਹ ਹਰ ਇੱਕ ਸਾਈਜ਼ ਉਰੇ ਬੱਚੇ ਦਾ ਮਿਲੂਗਾ। ਇਹ ਮੰਡੀ ਜਿਹੜੀ ਹਰ ਇੱਕ ਮਹੀਨੇ ਅਖੀਰਲੇ ਦਿਨ ਦੇ ਵਿੱਚ ਇਹ ਮੰਡੀ ਲੱਗਦੀ ਆ, ਚਾਹੇ ਤੀਹਾਂ ਦਾ ਮਹੀਨਾ ਚਾਹੇ ਇਕੱਤੀਆਂ ਦਾ, ਜਾਂ ਤੀਹਾਂ ਦਾ ਜਾਂ ਇਕੱਤੀਆਂ ਦਾ। ਤੇ ਤੁਸੀਂ ਦੇਖ ਸਕਦੇ ਆ ਬੱਚੇ ਹੀ ਬੱਚੇ ਇੱਥੇ, ਬਲਦ ਸਭ ਤਰ੍ਹਾਂ ਦਾ ਜਾਣੀ ਉਰੇ ਪਸ਼ੂ ਹੈਗਾ, ਛੋਟੇ ਲੈ ਕੇ ਵੱਡਾ ਬੱਚਾ। ਇੱਧਰਲੇ ਪਾਸੇ ਖਾਣੇ ਪੀਣੇ ਦਾ ਵੀ ਪ੍ਰਬੰਧ ਹੈ ਇੱਥੇ, ਚਾਹ ਪਾਣੀ, ਬ੍ਰੈਡ, ਚਾਹ ਹੋਵੇ ਤਾਂ ਦੁਕਾਨ ਲੱਗੀ ਵੀ ਹੈ। ਇੱਧਰਲੇ ਪਾਸੇ ਆਪਣੀ ਆ ਗਈ ਠੰਡਿਆਂ ਦੀ ਵੀ, ਠੰਡਾ ਵੀ ਉਰੇ ਚੱਲਦਾ, ਸਕੰਜਵੀ, ਨਿੰਬੂ ਜੋ ਵੀ ਪੀਓ। ਤੇ ਇੱਦਾਂ ਇੱਧਰਲੇ ਪਾਸੇ ਇੱਕ ਦੁਕਾਨ ਹੋਰ ਆ ਗਈ। ਕੋਈ ਵੀ ਸਮਾਨ ਆ ਤੁਸੀਂ ਉਰੇ ਤੇ ਖਰੀਦ ਕੇ ਆਪਣੇ ਪਸ਼ੂ ਦੇ ਪਾ ਸਕਦੇ ਆ ਉਰੇ ਮੰਡੀ ਦੇ ਵਿੱਚ ਆ ਕੇ। ਹਰ ਇੱਕ ਸਮਾਨ ਜਿਹਨੇ ਉਰੇ ਪਿਆ ਹੈ, ਦੇਖ ਲਓ। ਲਓ ਉਹ ਗਜਰੇ ਜਿਹੇ ਵੀ ਜਿਹੜੇ ਪੈਂਦੇ ਹੁੰਦੇ ਉਹ ਵੀ ਪਈਆਂ, ਟੱਲੀਆਂ, ਹਰ ਇੱਕ ਸਮਾਨ ਇੱਥੇ ਸਾਨੂੰ ਮਿਲੂਗਾ ਇਹ। ਆਹ ਲਓ, ਤੇ ਹਰ ਇੱਕ ਚੀਜ਼ ਜਾਣੀ ਉਰੇ ਇਹ ਸਾਨੂੰ ਮਿਲੂਗੀ, ਇੱਥੇ ਪਈ ਆ ਇਹ, ਦੇਖ ਲਓ। ਲਓ ਤੇ ਇੱਧਰਲੇ ਪਾਸੇ ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਆ ਉਰੇ ਬੱਚਿਆਂ ਦਾ ਇੱਥੇ ਰੋਪੜ ਦੇ ਵਿੱਚ। ਅੱਜ ਇਕੱਤੀ ਤਰੀਕ ਆ, ਇਕੱਤੀਆਂ ਦਾ ਮਹੀਨਾ ਇਕੱਤੀ ਤਰੀਕ ਨੂੰ ਲੱਗੂਗੀ, ਇਹ ਤੀਆਂ ਦਾ ਮਹੀਨਾ ਤੀਹ ਤਰੀਕ ਨੂੰ ਲੱਗੂਗੀ। ਹਰ ਇੱਕ ਤਰ੍ਹਾਂ ਦਾ ਉਰੇ ਵੀ ਚਾਹੇ ਬੱਚਾ ਹੋਵੇ ਚਾਹੇ ਬਲਦ ਹੋਵੇ, ਹਰ ਇੱਕ ਤਰ੍ਹਾਂ ਦਾ ਸਾਨੂੰ ਜ਼ਿਆਦਾ ਮਿਲੂਗਾ ਇੱਕ ਨਾ ਮੰਡੀ ਦੇ ਵਿੱਚ। ਅੱਜ ਇਕੱਤੀ ਤਰੀਕ ਜੇ, ਤੀਹ ਦਾ ਮਹੀਨਾ ਤੀਹ ਤਰੀਕ ਨੂੰ ਲੱਗੂਗੀ। ਇਹ ਇੱਕਣਾ ਤੁਸੀਂ ਦੇਖ ਸਕਦੇ ਆ ਇਹ। ਲਓ ਦੇਖ ਲਓ, ਤਾਂ ਸਾਨੂੰ ਅਸੀਂ ਜ਼ਿਆਦਾਤਰ ਉਹਦੇ ਗੱਡੀਆਂ ਵਾਲੇ ਹੀ ਆਏ ਵੇ ਇੱਥੇ। ਤੇ ਆਓ ਸਾਰੇ ਆ ਕੇ ਇੱਥੇ ਮੰਡੀ ਦੇ ਵਿੱਚ ਆਪਣਾ ਚਾਹੇ ਬੱਚਾ ਬਲਦ ਕੋਈ ਵੀ ਖਰੀਦੋ ਤੁਸੀਂ ਉਰੇ ਆ ਕੇ। ਅਖੀਰਲੇ ਦਿਨ ਇਹ ਮਹੀਨੇ ਦੇ ਮੰਡੀ ਉਰੇ ਲੱਗਦੀ ਹੈ। ਇਹ ਮਾਲਕਪੁਰ ਪਿੰਡ ਪੈ ਜਾਂਦਾ ਰੋਪੜ ਦੇ ਵਿੱਚ। ਆ ਬਾਈ ਨਹੀਂ ਫਿਰਦਾ ਉਹਦੇ, ਦੇਖ ਸਕਦੇ ਆ ਤੁਸੀਂ ਆਉਂਦੇ। ਇਸ ਮੰਡੀ ਦੇ ਵਿੱਚ ਆ ਕੇ ਆਪਣਾ ਕੋਈ ਬਲਦ ਬੱਚਾ ਵੇਚਣਾ ਜਾਂ ਖਰੀਦਣਾ ਤੁਸੀਂ ਉਰੇ ਆ ਸਕਦੇ ਆ। ਇੱਥੇ ਆ ਕੇ ਤੁਸੀਂ ਆਪਣੇ ਹਰ ਇੱਕ ਚੀਜ਼, ਕੋਈ ਵੀ ਪਸ਼ੂ ਬੱਚਾ ਬਲਦ ਕੋਈ ਹੋਵੇ, ਛੋਟੇ ਤੋਂ ਲੈ ਕੇ ਵੱਡੇ ਤੱਕ ਉਰੇ ਹਰ ਇੱਕ ਤੁਹਾਨੂੰ ਮਿਲੂਗਾ। ਇਹ ਪੰਜਾਬ ਦੇ ਵਿੱਚ ਇਹ ਮਸ਼ਹੂਰ ਮੰਡੀ ਹੈ ਰੋਪੜ ਦੀ, ਤੁਸੀਂ ਦੇਖ ਸਕਦੇ ਆ। ਇਹ ਇੱਦਾਂ ਚੱਲ ਰਹੀ ਹੈ ਲਓ ਮੰਡੀ ਦਾ ਕੰਮ ਇੱਥੇ। ਤੇ ਸਮਾਨ ਵੀ ਤੁਸੀਂ ਖਰੀਦੋ ਬਣਾ ਕੇ ਲਓ। ਤੇ ਕੀ ਰੇਟ ਆ ਜੀ ਇਹਦਾ?
ਹਾਂਜੀ,
ਕੀ ਰੇਟ ਆ?
ਇਹਦਾ ਨੌ ਹਜ਼ਾਰ ਰੁਪਏ ਜੀ,
ਨੌ ਹਜ਼ਾਰ ਰੁਪਈਆ। ਇਹਦਾ ਇਹਦਾ ਗਿਆਰਾਂ ਹਜ਼ਾਰ।
ਉਹਦਾ ਗਿਆਰਾਂ ਹਜ਼ਾਰ ਰੁਪਏ।
ਤੇ ਇੱਕਣਾ ਇਹਨਾਂ ਦੇ ਰੇਟ ਰੱਖੇ ਵੇ ਆ, ਤੇ ਮੈਂ ਤੁਹਾਨੂੰ ਰੇਟਾਂ ਦਾ ਬਾਰੇ ਵੀ ਦਸਾ ਦੇਣਾ ਸਵਾਰ। ਇੱਕਣਾ ਬਾਈ ਯਾਰ ਇਹ ਕੀ ਰੇਟ ਆ ਜੀ ਇਹਦਾ?
ਇਹਦਾ ਵੀਹ ਹਜ਼ਾਰ ਰੁਪਏ ਮੰਗ।
ਇਹਦਾ ਵੀਹ ਹਜ਼ਾਰ ਰੁਪਏ ਦਾ ਹੈ ਜੀ। ਇਹਦਾ ਵੀਹ ਹਜ਼ਾਰ ਰੁਪਈਆ ਇਹ ਬਾਈ ਮੰਗ ਰਹੇ ਆ ਇਹਦੇ।
ਰੇੜੇ ਰੂੜੇ ਦਾ ਹਾਲ ਹੀ ਆ ਜੀ ਐਨ।
ਅੱਛਾ ਜੀ, ਹੋਰ ਵੀ ਆਪਾਂ ਪਤਾ ਕਰ ਲੈਂਦੇ ਆ। ਕੀ ਰੇਟ ਆ? ਕੀ ਰੇਟ ਆ?
ਇਹ ਨਾਲੇ ਇਹਨੂੰ ਹਲੇ ਜਵਾਕ ਹੈ, ਇਹਨੂੰ ਪਤਾ ਨਹੀਂ ਹੈਗਾ, ਇਹਨੂੰ ਪੁੱਛਿਆ। ਤੇ ਇੱਕਾਂ ਰੇਟ ਅਲੱਗ-ਅਲੱਗ ਬਲਦਾਂ ਦੇ ਉਰੇ। ਹੂੰ ਇੱਕ ਆਹ ਦੇਖੋ, ਚੰਗਾ ਇਹਨੇ ਤੁਹਾਨੂੰ ਸਾਰੇ ਹੀ ਬ- ਬਲਦਾਂ ਰੇਟ ਵੀ ਆਪਾਂ ਪਤਾ ਕਰ ਲੈਂਦੇ ਹਾਂ। ਆਪਣਾ ਫਿਰਦੇ ਆ ਨਾ, ਤੁਹਾਨੂੰ ਪਤਾ ਲੱਗ ਜਾਂਦਾ ਸਾਰੇ ਕਾਸੇ ਦਾ। ਇਹ ਲਾਲ ਜੀ ਦਾ ਪਤਾ ਕਰ ਦਿੰਦੇ ਹਾਂ ਆਪਾਂ ਨੂੰ। ਹੂੰ ਕੀ ਰੇਟ ਆ ਇਹਦਾ? ਕੀ ਰੇਟ ਆ ਇਹਦਾ? ਤੀਹ ਹਜ਼ਾਰ ਰੁਪਇਆ ਰੇਟ ਆ ਜੀ ਇਹਦਾ। ਤੁਹਾਨੂੰ ਰੇਟ ਇੱਕਣਾ ਹੀ ਇੱਥੇ ਮੰਡੀ ਦੇ ਵਿੱਚ ਮਿਲਣਗੇ। ਇਹਦਾ ਤੀਹ ਹਜ਼ਾਰ ਰੁਪਈਆ ਵਾਲਾ ਦੇਖ ਲਓ, ਇਹ ਤੀਹ ਹਜ਼ਾਰ ਰੁਪਈਆ ਇਹ ਮੰਗ ਰਹੇ ਆ ਇੱਕਣਾ। ਵੱਖ ਵੱਖ ਰੇਟ ਆ ਜਾਣੀ ਹਰ ਇੱਕ ਚੀਜ਼ ਦੇ ਆਪਣੇ ਆਪਣੇ ਇੱਥੇ ਬਲਦਾਂ ਹੀ ਰੇਟ ਰੱਖੇ ਵੇ ਆ ਸਾਰਿਆਂ ਨੇ ਆਪਣੇ ਆਪਣੇ। ਤੁਹਾਨੂੰ ਮੈਂ ਕਈ ਰੇਟਾਂ ਦੇ ਬਾਰੇ ਪਤਾ ਕਰਾਤਾ, ਦੱਸਤਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਹਰ ਇੱਕ ਤੱਕ ਵੀਡੀਓ ਇਹ ਪਹੁੰਚਣੀ ਚਾਹੀਦੀ ਹੈ ਪੂਰੇ ਪੰਜਾਬ ਦੇ ਵਿੱਚ। ਇਹ ਮੰਡੀ ਇੱਕੋ ਰਹੀ ਆ ਜਿਹੜੀ ਇੱਥੇ ਲੱਗ ਰਹੀ ਹੈ ਰੋਪੜ ਦੇ ਵਿੱਚ। ਤੇ ਰੇਟਾਂ ਦਾ ਮੈਂ ਤੁਹਾਨੂੰ ਦਿਖਾਤਾ ਪੁੱਛ ਕੇ ਵੀ ਕੀ ਕੀ ਰੇਟ ਆ ਇਹਨਾਂ ਦਾ ਸਾਰਾ ਹੀ। ਤੇ ਸਾਰੇ ਹੀ ਇੱਕ ਹੋਰ ਪਤਾ ਕਰ ਲੈਣਾ। ਇਹਦਾ ਕੀ ਰੇਟ ਆ ਜੀ? ਹਾਂਜੀ, ਇਹ ਦਸ ਹਜ਼ਾਰ ਰੁਪਈਆ, ਇਹ ਦਸ ਹਜ਼ਾਰ ਰੁਪਈਆ ਜੀ ਇਹਦਾ। ਹਾਂ, ਇੱਕ ਰੇਟ ਅਲੱਗ-ਅਲੱਗ ਰੇਟ ਆ ਇਹਨਾਂ ਦੇ ਸਾਰੇ ਉਰੇ ਬਲਦਾਂ ਦੇ। ਤੇ ਇੱਕ ਸਮਾਨ ਸਾਰਾ ਉਰੇ ਮਿਲਦਾ ਆ ਕੇ ਤੁਸੀਂ ਆ ਸਕਦੇ ਹੋ ਜੀ ਰੋਪੜ ਮੰਡੀ ਦੇ। ਮੈਂ ਤੁਹਾਨੂੰ ਇਹ ਤਸਵੀਰਾਂ ਦਿਖਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।